ਮੈਂ ਰੱਖੜੀ ਨੂੰ ਗੁੰਦਾਂ, ਸਾਹਾਂ ਦੇ ਨਾਲ ਮੈਂ ਰੱਖੜੀ ਨੂੰ, ਹੱਥੀਂ ਬੰਨ੍ਹ ਕੇ ਕਰੀਂ ਅਹਿਸਾਸ ਵੀਰਾ।
ਓ ਤੇਰੇ ਦਰ ਤੇ ਆ ਕੇ ਸਭ ਦੁੱਖ ਦੂਰ ਹੋ ਜਾਂਦੇ ਨੇ। ਸਭ ਦਾ ਮਾਲਕ ਤੂੰ ਹੈ, ਤੇਰਾ ਦਿੱਤਾ ਖਾਂਦੇ ਨੇ।
ਵੀ ਅਸੀਂ ਨਿਆਣਿਆਂ ਨੂੰ, ਨੌਜਵਾਨਾਂ ਨੂੰ ਤੇ ਬੱਚਿਆਂ ਨੂੰ ਆਪਣੇ ਨਾਲ ਜੋੜਨ ਵਾਸਤੇ ਕੋਈ ਨਾ ਕੋਈ ਉੱਦਮ ਹੈ ਜਿਹੜੇ ਉਹ ਜ਼ਰੂਰ ਕਰੀਏ।
ਮੈਂ ਭੁਪਿੰਦਰ ਸਿੰਘ ਭਾਗੂ ਮਾਜਰਾ, Shivalik TV Channel ਤੇ ਤੁਹਾਡਾ ਸਵਾਗਤ ਹੈ। ਅਸੀਂ ਹਾਂ ਮੌਜੂਦ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਕੁਰਾਲੀ ਵਿਖੇ, ਜਿੱਥੇ ਪੰਜਾਬੀ ਲਿਖਾਰੀ ਸਭਾ ਕੁਰਾਲੀ ਵੱਲੋਂ ਮਾਸਕ ਇਕੱਤਰਤਾ ਕੀਤੀ ਜਾ ਰਹੀ ਹੈ। ਸੋ ਇਸ ਇਕੱਤਰਤਾ ਵਿੱਚ ਆਹ ਤੁਸੀਂ ਦੇਖ ਰਹੇ ਹੋ, ਜਿੰਨੇ ਵੀ ਕਵੀ ਲੇਖਕ ਨੇ, ਇਹ ਆਪਣੇ ਫਨ ਦਾ ਮੁਜ਼ਾਹਰਾ ਕਰਨਗੇ। ਸੋ ਤੁਸੀਂ ਬਣੇ ਰਹਿਣਾ Shivalik TV Channel ਦੇ ਨਾਲ। ਅਸੀਂ ਤੁਹਾਨੂੰ ਦਿਖਾਵਾਂਗੇ ਇਹਨਾਂ ਫਨਕਾਰਾਂ ਦੀਆਂ ਝਲਕੀਆਂ ਤੇ ਇਹਨਾਂ ਦੇ ਬੋਲ। ਤੁਸੀਂ ਫੇਰ ਦੁਬਾਰਾ ਮੈਂ ਅਪੀਲ ਕਰਦਾ, ਚੈਨਲ ਦੇ ਨਾਲ ਜੁੜੇ ਰਹਿਣਾ, ਸਾਰੀ ਵੀਡੀਓ ਜ਼ਰੂਰ ਦੇਖਣਾ ਤੇ ਨਾਲ ਦੀ ਨਾਲ ਵੀਡੀਓ ਨੂੰ ਸ਼ੇਅਰ ਕਰਨਾ ਵੀ ਨਾ ਭੁੱਲਣਾ। ਸੋ ਬਹੁਤ ਬਹੁਤ ਧੰਨਵਾਦ।
ਦਰ ਤੇਰੇ ਤੇ ਆ ਕੇ ਸਭ ਦੁੱਖ ਦੂਰ ਹੋ ਜਾਂਦੇ ਨੇ। ਸਭ ਦਾ ਮਾਲਕ ਤੂੰ ਹੈ, ਤੇਰਾ ਦਿੱਤਾ ਖਾਂਦੇ ਨੇ। ਓ ਤੇਰੇ ਦਰ ਤੇ ਆ ਕੇ ਸਭ ਦੁੱਖ ਦੂਰ ਹੋ ਜਾਂਦੇ ਨੇ। ਸਭ ਦਾ ਮਾਲਕ ਤੂੰ ਹੈ, ਤੇਰਾ ਦਿੱਤਾ ਖਾਂਦੇ ਨੇ। ਛੋਟਾ ਹੋਵੇ ਵੱਡਾ, ਕੋਈ ਫਰਕ ਨਹੀਂ ਕਰਦਾ। ਦੁਖੀ ਬੰਦੇ ਦੇ ਸਿਰ ਤੇ ਹੱਥ ਸਦਾ ਹੀ ਤੂੰ ਧਰਦਾ। ਦੁਖੀ ਬੰਦੇ ਦੇ ਸਿਰ ਤੇ ਹੱਥ ਸਦਾ ਹੀ ਤੂੰ ਧਰਦਾ।
ਸੁਣੀਂ ਬਾਬਾ ਮੇਰੀ ਅਰਜ਼ੋਈ, ਬੇਨਤੀ ਤੈਨੂੰ ਕਰਨ ਲੱਗਾ। ਤੇਰਾ ਸਿੱਖ ਹੁਣ ਕੌਮ ਲਈ ਨੀ ਗੋਲਕਾਂ ਪਿੱਛੇ ਲੜਨ ਲੱਗਾ। ਸੁਣੀਂ ਬਾਬਾ ਮੇਰੀ ਅਰਜ਼ੋਈ। ਚੜ੍ਹਦੀ ਕਲਾ ਵਿੱਚ ਕੌਮ ਰਹੀ ਨਾ, ਸਭ ਰੌਲਾ ਹੁਣ ਮਾਇਆ ਦਾ। ਡੇਰਾਵਾਦ ਦੇ ਪਿੱਛੇ ਲੱਗ ਕੇ ਤੈਨੂੰ ਕਿਹਨਾਂ ਭੁਲਾਇਆ ਵਾ। ਚੜ੍ਹਦੀ ਕਲਾ ਵਿੱਚ ਕੌਮ ਰਹੀ ਸਭ ਰੌਲਾ ਹੁਣ ਮਾਇਆ ਦਾ। ਡੇਰਾਵਾਦ ਦੇ ਪਿੱਛੇ ਲੱਗ ਕੇ ਤੈਨੂੰ ਇਹਨਾਂ ਭੁਲਾਇਆ ਵਾ।
ਮੈਂ ਰੱਖੜੀ ਨੂੰ ਗੁੰਦਾਂ ਸਾਹਾਂ ਦੇ ਨਾਲ ਮੈਂ ਰੱਖੜੀ ਨੂੰ, ਹੱਥੀਂ ਬੰਨ੍ਹ ਕੇ ਕਰੀਂ ਅਹਿਸਾਸ ਵੀਰਾ। ਧਾਗਾ ਕੱਚਾ ਪਰ ਜੋੜ ਹੈ ਆਂਦਰਾਂ ਦਾ, ਸਾਂਝ ਗੂੜ੍ਹੀ ਜਿਵੇਂ ਨਹੁੰ ਤੇ ਮਾਸ ਵੀਰਾ, ਸਾਂਝ ਗੂੜ੍ਹੀ ਜਿਵੇਂ ਨਹੁੰ ਤੇ ਮਾਸ ਵੀਰਾ। ਦਿਲੋਂ ਹੋਵਾਂਗੀ ਤੇਰੇ ਮੈਂ ਕੋਲ ਹਰ ਪਲ, ਦਿਲੋਂ ਹੋਵਾਂਗੀ ਤੇਰੇ ਮੈਂ ਕੋਲ ਹਰ ਪਲ, ਮੇਰੇ ਲਈ ਤੂੰ ਜਿਮੀਂ ਆਕਾਸ਼ ਵੀਰਾ। ਘਰ ਪੇਕਿਆਂ ਦਾ ਤੇਰੇ ਨਾਲ ਵਸਦਾ, ਬਾਪੂ ਜਿੰਨੀ ਹੈ ਤੇਰੇ ਤੋਂ ਆਸ ਵੀਰਾ, ਬਾਪੂ ਜਿੰਨੀ ਹੈ ਤੇਰੇ ਤੋਂ ਆਸ ਵੀਰਾ।
ਜੰਗਲ ਵਿੱਚ ਸੀ ਇੱਕ ਲੂੰਬੜੀ ਜੋ ਸੀ ਬੜੀ ਚਲਾਕ, ਉਸ ਨਾਲ ਨਾ ਚਾਹੁੰਦਾ ਕੋਈ ਕਰਨ ਲਈ ਕੋਈ ਸਾਥ। ਉਹ ਤਾਂ ਧੱਕੇ ਨਾਲ ਫਿਰੇ ਸਾਰਿਆਂ ਨੂੰ ਬੁਲਾਉਂਦੀ, ਪਿਆਰੀ ਤੇ ਸਕੀ ਸਹੇਲੀ ਬਣ ਨਾਟਕ ਫਿਰੇ ਰਚਾਉਂਦੀ। ਦਿਲੋਂ ਉਹ ਚਾਹੁੰਦੀ ਕਿਵੇਂ ਨਾ ਕਿਵੇਂ ਕਿਸੇ ਨੂੰ ਲੜਾਵਾਂ, ਆਪਸ ਵਿੱਚ ਪਿਆਰ ਮਿਟਾ ਕੇ ਨਫ਼ਰਤ ਕਿਵੇਂ ਵਧਾਵਾਂ। ਦੋ ਬੱਕਰੀਆਂ ਨੂੰ ਇੱਕ ਦਿਨ ਦੇਖਿਆ, ਦੋ ਬੱਕਰੀਆਂ ਨੂੰ ਇੱਕ ਦਿਨ ਦੇਖਿਆ, ਤੰਗ ਜਿਹੇ ਜਦੋਂ ਪੁਲ 'ਤੇ, ਉੱਪਰੋਂ ਉੱਪਰੋਂ ਪਰੇਸ਼ਾਨ ਜਿਹੀ ਦਿਸੇ, ਅੰਦਰੋਂ ਹੱਸੀ ਸੀ ਖੁੱਲ੍ਹ ਕੇ। ਹੁਣ ਦੇਖੂੰ ਦੋਹਾਂ ਭੈਣਾਂ ਨੂੰ, ਹੁਣ ਦੇਖੂੰ ਦੋਹਾਂ ਭੈਣਾਂ ਨੂੰ ਹੁੰਦੀ ਖੂਬ ਲੜਾਈ, ਆਨ ਸ਼ਾਨ ਤੇ ਇੱਜ਼ਤ ਲਈ ਕਰਨਗੀਆਂ ਖੂਬ ਚੜ੍ਹਾਈ।
ਝੁੱਗੀਆਂ ਨੂੰ ਢਾਉਣਾ ਮੈਨੂੰ ਆਇਆ ਨਹੀਂ। ਮੈਂ ਵੀ ਦਾਨੀ ਬਣ ਜਾਂਦਾ, ਪਰ ਪੱਥਰਾਂ ਤੇ ਨਾਂ ਲਿਖਵਾਉਣਾ ਮੈਨੂੰ ਆਇਆ ਨਹੀਂ। ਮੈਂ ਵੀ ਦਾਨੀ ਬਣ ਜਾਂਦਾ, ਪਰ ਪੱਥਰਾਂ ਤੇ ਨਾਂ ਲਿਖਵਾਉਣਾ ਮੈਨੂੰ ਆਇਆ ਨਹੀਂ। ਮੈਂ ਵੀ ਸੱਚਾ ਬਣ ਕੇ ਲੰਘ ਜਾਂਦਾ, ਮੈਂ ਵੀ ਸੱਚਾ ਬਣ ਕੇ ਲੰਘ ਜਾਂਦਾ, ਝੂਠ ਦਾ ਪੁਲ ਬਣਾਉਣਾ ਮੈਨੂੰ ਆਇਆ ਨਹੀਂ। ਹੰਝੂ ਜਜ਼ਬਾਤਾਂ ਦੇ ਮੈਂ ਡੋਲ੍ਹੇ ਸਾਰੇ, ਮਗਰ ਮੱਛ ਬਣਨਾ ਮੈਨੂੰ ਆਇਆ ਨਹੀਂ।
ਨਿਕਲਾਂ ਪਹਾੜਾਂ ਵਿੱਚ ਜਦੋਂ ਬਣ ਠਣ ਕੇ, ਨਿਕਲਾਂ ਪਹਾੜਾਂ ਵਿੱਚ ਜਦੋਂ ਬਣ ਠਣ ਕੇ, ਮੇਰਿਆਂ ਰਾਹਾਂ ਵਿੱਚ ਰੋੜੇ ਬਹੁਤ ਰੜਕੇ, ਮੇਰਿਆਂ ਰਾਹਾਂ ਦੇ ਵਿੱਚ ਰੋੜੇ ਬਹੁਤ ਰੜਕੇ। ਰੋੜਿਆਂ ਦੇ ਉੱਤੇ ਜਦੋਂ ਕਾਬੂ ਐਸਾ ਪਾ ਲਿਆ, ਲੋਕਾਂ ਦਿਆਂ ਸੁੱਖਾਂ ਨੂੰ ਦੁੱਖਾਂ 'ਚ ਵੰਡਾ ਲਿਆ, ਲੋਕਾਂ ਦਿਆਂ ਦੁੱਖਾਂ ਨੂੰ ਸੁੱਖਾਂ 'ਚ ਵਧਾ ਲਿਆ। ਰਾਜਾ ਸੀ ਇਲਾਕੇ ਮੈਂ ਪੁਆਧ ਦਾ ਕੁਹਾਵਾਂ, ਰਾਜਾ ਸੀ ਇਲਾਕੇ ਮੈਂ ਪੁਆਧ ਦਾ ਕੁਹਾਵਾਂ, ਤੋਰ ਸੀ ਮੈਂ ਆਪਣੀ ਮਟਕ ਤੁਰੀ ਜਾਵਾਂ, ਤੋਰ ਸੀ ਮੈਂ ਆਪਣੀ ਮਟਕ ਤੁਰੀ ਜਾਵਾਂ, ਪਰ ਕਈ ਲੋਭੀਆਂ ਨੇ, ਪਰ ਕਈ ਲੋਭੀਆਂ ਨੇ ਮੈਨੂੰ ਘੇਰਾ ਪਾ ਲਿਆ। ਲੋਕਾਂ ਦਿਆਂ ਦੁੱਖਾਂ ਨੂੰ ਮੈਂ ਸੁੱਖਾਂ 'ਚ ਵੰਡਾ ਲਿਆ, ਲੋਕਾਂ ਦਿਆਂ ਸੁੱਖਾਂ ਨੂੰ ਮੈਂ ਦੁੱਖਾਂ 'ਚ ਵੰਡਾ ਲਿਆ।
ਸੁਣ ਦਰਦ ਕਹਾਣੀ, ਦਿਲ ਕੰਬਿਆ ਸੁਣ ਦਰਦ ਕਹਾਣੀ, ਰੋਈ ਤੜਫਦੀ ਕਿਸੇ ਸਾਰ ਨਾ ਜਾਣੀ, ਰਹੀ ਤੜਫਦੀ ਕਿਸੇ ਸਾਰ ਨਾ ਜਾਣੀ। ਚਾਵਾਂ ਲਾਡਾਂ ਨਾਲ ਸੀ ਪਾਲੀ, ਚਾਵਾਂ ਲਾਡਾਂ ਨਾਲ ਸੀ ਪਾਲੀ, ਮਾਪਿਆਂ ਨੇ ਧੀ ਕਰਮਾਂ ਵਾਲੀ। ਉੱਠੋ ਸਾਰੇ ਫਰਜ਼ ਨਿਭਾਈਏ, ਉੱਠੋ ਸਾਰੇ ਫਰਜ਼ ਨਿਭਾਈਏ, ਦਰਿੰਦਗੀ ਤੜਫੇ ਰੂਹ ਇਨਸਾਫ ਦਵਾਈਏ। ਉੱਠੋ ਸਾਰੇ ਫਰਜ਼ ਨਿਭਾਈਏ, ਤੜਫੇ ਰੂਹ ਫਰਜ਼ ਨਿਭਾਈਏ।
ਤੋ ਹੁਣ ਇਹ ਘਰ ਤੋਂ ਹੀ ਉਹਨੂੰ ਜਿਹੜੀ ਇਹ ਸਿੱਖਿਆ ਦੇਣ ਦੀ ਬੜੀ ਜ਼ਰੂਰਤ ਹੈ ਕਿ ਇਸਤਰੀ ਦਾ ਕਿਸ ਪ੍ਰਕਾਰ ਦੇ ਨਾਲ ਸਨਮਾਨ ਕਰਨਾ ਹੈ। ਪਿਛਲੇ ਦਿਨੀ ਮੈਨੂੰ ਹਿਮਾਚਲ ਪ੍ਰਦੇਸ਼ ਦੇ ਵਿੱਚ ਜਾਣਾ ਪੈ ਗਿਆ ਇੱਕ ਧਾਰਮਿਕ ਸਮਾਗਮ ਦੇ ਵਿੱਚ। ਛੋਟੇ ਜਿਹੇ ਬੱਚੇ ਦਾ ਜਨਮ ਦਿਨ ਸੀਗਾ। ਉਹਦੀ ਭੂਆ ਨੇ ਕੀ ਕੀਤਾ, ਜਿੰਨੀਆਂ ਵੀ ਲੜਕੀਆਂ ਆਈਆਂ ਹੋਈਆਂ ਸੀਗੀਆਂ ਉਹਨਾਂ ਦੇ ਪੈਰਾਂ 'ਚ ਉਸ ਲੜਕੇ ਤੋਂ ਮੱਥਾ ਵੀ ਟਕਵਾਇਆ ਤੇ 20-20 ਰੁਪਈਏ ਵੀ ਉਹਨਾਂ ਨੂੰ ਜਿਹੜਾ ਹੈ ਅੰਦਰ ਦੇ ਵਜੋਂ ਦਿੱਤੇ, ਤਾਂ ਜੋ ਇਹ ਛੋਟੀ ਉਮਰ ਤੋਂ ਹੀ ਬੱਚਾ ਰਿਸਪੈਕਟ ਕਰਨੀ ਜਿਹੜਾ ਹੈ ਸਿੱਖੇ। ਤੇ ਹੁਣ ਇੱਕ ਕਾਰਜ ਜਿੱਥੇ CBI ਨੂੰ ਭੇਜਿਆ ਗਿਆ ਹੈ, ਉੱਥੇ ਸਮਾਜ ਸ਼ਾਸਤਰੀਆਂ ਤੇ ਮਨੋਵਿਗਿਆਨੀਆਂ ਦੀ ਇੱਕ ਟੀਮ ਵੀ ਰਵਾਨਾ ਕੀਤੀ ਗਈ, ਜਿਹੜੀ ਇਹ ਪਤਾ ਲਗਾਏਗੀ ਕਿ ਇਹ ਵਿਅਕਤੀ ਇਸ ਤਰ੍ਹਾਂ ਪਸ਼ੂ ਬਿਰਤੀਆਂ ਦਾ ਕਿਸ ਤਰ੍ਹਾਂ ਪੈਦਾ ਹੋ ਗਈਆਂ ਇਸ ਬੰਦੇ ਦੇ ਅੰਦਰ, ਕਿਉਂਕਿ ਗੁਰਬਾਣੀ ਦੇ ਅੰਦਰ ਵੀ ਸਾਨੂੰ ਕਰਤੂਤ ਪਸ਼ੂ ਕੀ ਮਾਨਸ ਜਾਤ ਵਾਲੀ ਗੱਲ ਕਹਿ ਕੇ ਸੁਚੇਤ ਕੀਤਾ ਗਿਆ।
ਸਾਉਣ ਦਾ ਮਹੀਨਾ ਰੁੱਤ ਗਿੱਧਿਆਂ ਦੀ ਆਈ ਏ, ਗਿੱਧਿਆਂ ਦੀ ਆਈ ਪੀਂਘ ਪਿੱਪਲੀ ਤੇ ਪਾਈ ਏ। ਲੁਕ ਲੁਕ ਰੋਵਾਂ ਜਦੋਂ ਯਾਦ ਤੇਰੀ ਆਈ ਏ, ਲੁਕ ਲੁਕ ਰੋਵਾਂ ਜਦੋਂ ਯਾਦ ਤੇਰੀ ਆਈ ਏ।
ਅੱਧੀ ਰਾਤ ਪਹਿਰ ਦੇ ਤੜਕੇ, ਕੱਲ੍ਹ ਵਤਨਾਂ ਦਾ ਸੁਪਨਾ ਆਇਆ। ਅੱਧੀ ਰਾਤ ਪਹਿਰ ਦੇ ਤੜਕੇ, ਚਾਰ ਚੁਫੇਰੇ ਨਜ਼ਰ ਮੈਂ ਮਾਰੀ, ਪਿੰਡ ਦੀ ਫਿਰਨੀ ਉੱਤੇ ਖੜ੍ਹ ਕੇ। ਜਿੱਥੇ ਸੀ ਮੈਂ ਤੁਰਨਾ ਸਿੱਖਿਆ, ਪਿਓ ਆਪਣੇ ਦੀ ਉਂਗਲੀ ਫੜ ਕੇ। ਜਿੱਥੇ ਸੀ ਮੈਂ ਤੁਰਨਾ ਸਿੱਖਿਆ, ਪਿਓ ਆਪਣੇ ਦੀ ਉਂਗਲੀ ਫੜ ਕੇ। ਨਾ ਉਹ ਛੱਪੜ, ਨਾ ਉਹ ਛੱਪੜ, ਨਾ ਉਹ ਪਿੱਪਲ, ਨਾ ਕਿਧਰੇ ਕੋਈ ਨਲਕਾ ਖੜਕੇ। ਕਿੱਥੇ ਮਾਂ ਤੇਰੇ ਸੂਤ ਗਲੋਟੇ, ਕਿੱਥੇ ਮਾਂ ਤੇਰੇ ਸੂਤ ਗਲੋਟੇ, ਕਿੱਧਰ ਗਏ ਅੱਜ ਤੇਰੇ ਚਰਖੇ।
ਨੂੰ ਮਾੜਾ ਕਹਿੰਦਾ ਏ, ਜਿਹੜੇ ਟਾਹਣੇ ਬੈਠਾ ਵੱਢੀ ਜਾਵੇ ਉਸ ਨੂੰ, ਨਸ਼ੇ ਪੱਤੇ ਕਰਦੇ ਆ ਗਵਾ ਲੇ ਜੋਸ਼ ਨੂੰ।
ਜਿਹੜਾ ਮਾਪਿਆਂ ਨਾਲ ਨਿੱਤ ਲੜਦਾ, ਉਹ ਬੇਵਕੂਫ ਹੁੰਦਾ ਏ, ਉਹ ਬੇਵਕੂਫ ਹੁੰਦਾ ਏ। ਖੁਦ ਨੂੰ ਜੋ ਬਾਹਲਾ ਹੀ ਸਿਆਣਾ ਸਮਝੇ, ਬੇਸਬਾਦੀ ਅੱਖ ਦਾ ਮਰੀਜ਼ ਬਣ ਜਾਏ। ਆਸ਼ਕੀ ਦਾ ਪਾਠ ਜਿਹੜਾ ਨਿੱਤ ਪੜ੍ਹਦਾ, ਬੇਵਕੂਫ ਹੁੰਦਾ ਏ, ਬੇਵਕੂਫ ਹੁੰਦਾ ਏ। ਹੋਰ ਕਿਹੜਾ ਮੂਰਖਾਂ ਦੇ ਸਿੰਗ ਹੁੰਦੇ ਨੇ, ਹੋਰ ਕਿਹੜਾ ਮੂਰਖਾਂ ਦੇ ਸਿੰਗ ਹੁੰਦੇ ਨੇ, ਸ਼ਮਲੇ ਪਵਾਉਂਦੇ ਉਹ ਤਾਂ ਰਿੰਗ ਹੁੰਦੇ ਨੇ, ਸ਼ਮਲੇ ਪਵਾਉਂਦੇ ਉਹ ਤਾਂ ਰਿੰਗ ਹੁੰਦੇ। ਵਾਹਿਗੁਰੂ ਜੀ ਕਾ ਖਾਲਸਾ।
ਸਾਰੀਆਂ ਚੀਜ਼ਾਂ ਇੱਕੋ ਹੀ ਹੱਥ ਦੇ ਦਿੱਤੀਆਂ ਸਰਕਾਰਾਂ ਨੇ। ਸਾਰੀਆਂ ਚੀਜ਼ਾਂ ਇੱਕੋ ਹੀ ਹੱਥ ਦੇ ਦਿੱਤੀਆਂ ਸਰਕਾਰਾਂ ਨੇ, ਨਾਗ ਵਾਂਗਰਾਂ ਮੂੰਹ ਅੱਡਿਆ ਹੈ ਤਾਂ ਹੀ ਅੱਜ ਬਾਜ਼ਾਰਾਂ ਨੇ। ਜਨਤਾ ਕਸ਼ਟ ਨਿਵਾਰਕ ਲੱਭੇ, ਲੱਭਦਾ ਨਾ ਕੋਈ ਸਾਨੀ। ਕਹਿਣ ਸਹੇੜੀ ਆਪ ਮੁਸੀਬਤ, ਮੋੜਿਆ ਮੁਖ ਮਲ੍ਹਾਰਾਂ ਨੇ।
ਧੱਬੇ ਰਹਿ ਜਾਣ ਫਿਰ ਹੰਝੂ ਦੱਬੇ, ਐਵੇਂ ਕੋਈ ਲਾਵੇ ਧੱਬੇ, ਰਹਿ ਜਾਣ ਫਿਰ ਹੰਝੂ ਦੱਬੇ। ਘੁੱਟ ਕੇ ਦਮ ਜੀਣਾ ਪੈਂਦਾ, ਆਸਾਂ ਵੀ ਡੋਲਦੀਆਂ। ਲਿਖਿਆ ਉਸ ਵੇਲੇ ਦਾ ਜੋ ਕਲਮਾਂ ਸੱਚ ਬੋਲਦੀਆਂ, ਲਿਖਿਆ ਉਸ ਵੇਲੇ ਦਾ ਜੋ।
ਸਾਹਿਤ ਨਾਲ ਜੋੜਨ ਦੇ ਵਾਸਤੇ ਉਹ ਜ਼ਰੂਰ ਕੰਮ ਕਰਨਾ ਚਾਹੀਦਾ। ਉਹਦੇ ਵਾਸਤੇ ਮੈਂ ਇੱਕ ਉਦਾਹਰਨ ਦੇਣ ਲੱਗਿਆ। ਸਾਡੇ ਨਾਲ ਆਏ ਹੋਏ ਸੁੱਖੀ ਬਾਠ ਜੀ, ਸੁੱਖੀ ਬਾਠ ਕੈਨੇਡਾ ਤੋਂ ਆਏ ਹੋਏ ਆ। ਉਹਨਾਂ ਨੇ 65 ਲੱਖ ਰੁਪਇਆ, 65 ਲੱਖ ਇਸ ਪ੍ਰੋਜੈਕਟ ਵਾਸਤੇ ਰੱਖਿਆ ਵੀ ਬੱਚਿਆਂ ਨੂੰ ਸਾਹਿਤ ਨਾਲ ਕਿਵੇਂ ਜੋੜਿਆ ਜਾਵੇ। ਹੁਣ ਰੋਪੜ ਜ਼ਿਲ੍ਹੇ ਦੇ ਆ ਜਿੰਨੇ ਵੀ ਬੱਚੇ ਆਪ ਲਿਖਦੇ ਆ ਰਚਨਾਵਾਂ, ਉਹਨਾਂ ਨੇ ਆਪਣੀ ਜਿਹੜੀ ਰੋਪੜ ਵਾਲੀ ਆ, ਮੇਰੇ ਖਿਆਲ 23ਵੀਂ ਕਿਤਾਬ ਆ, ਪੂਰੇ ਪੰਜਾਬ ਵਿੱਚ ਜ਼ਿਲ੍ਹਾ ਵਾਈਜ਼ ਉਹਨਾਂ ਨੇ ਉਹ ਕਿਤਾਬਾਂ ਜਿਹੜੀਆਂ ਉਹ ਛਾਪੀਆਂ ਤੇ ਉਹ ਛਾਪ ਕੇ ਉਹਨਾਂ ਨੇ ਉਹਨਾਂ ਨੂੰ ਕਿਤਾਬੀ ਰੂਪ ਦਿੱਤਾ, ਮੈਡਲ ਬੱਚਿਆਂ ਨੂੰ ਸਰਟੀਫਿਕੇਟ ਹੋਰ ਇਸ ਤਰ੍ਹਾਂ ਦਿੱਤੇ। ਹੁਣ ਉਹ 2 ਦਿਨ ਦੀ ਵਰਕਸ਼ਾਪ ਕਰ ਰਹੇ ਸੁਲਤਾਨਪੁਰ ਲੋਧੀ, ਜਿਹੜੇ ਬੱਚੇ ਲਿਖਦੇ ਆ ਉਹਨਾਂ ਦੀ, ਉਹ ਉੱਥੇ ਉਹਨਾਂ ਨੇ ਸਾਰਾ ਖਰਚਾ ਉਹਨਾਂ ਦਾ ਆਪ ਹੀ ਚੱਕਣਾ। ਜਿਹੜੇ ਬੱਚੇ ਉਹਨਾਂ ਨੂੰ ਯੋਗ ਲੱਗੇ, ਉਹ ਉਹਨਾਂ ਨੂੰ ਕੈਨੇਡਾ ਲੈ ਕੇ ਜਾ ਰਹੇ ਆ। ਉੱਥੇ ਬਾਲ ਵਰਕਸ਼ਾਪ ਉਹਨਾਂ ਨੇ ਕੈਨੇਡਾ ਕਰਨੀ ਆ ਆਪਣੇ ਖਰਚੇ ਸਾਰਾ ਕੁਝ। ਦੇਖੋ, ਕਹਿੰਦੇ ਪੈਸਾ ਮੇਰੇ ਕੋਲ ਕਾਫੀ ਆ, ਪਰ ਮੈਂ ਚਾਹੁੰਦਾ ਬੱਚਿਆਂ ਦੇ ਵਿੱਚ ਸਾਹਿਤ ਦੀ ਚੇਟਕ ਹੈ ਜਿਹੜੀ ਉਹ ਲੱਗੇ, ਸਾਹਿਤ ਪੜ੍ਹਨ ਦੀ, ਕਿਉਂਕਿ ਜੇ ਬੱਚਾ ਲਿਖਦਾ ਹੈ ਉਹ ਪੜ੍ਹੂਗਾ, ਕਿਤਾਬ ਨਾਲ ਵੀ ਜੁੜੂਗਾ। ਇਸ ਲਈ ਆਪਾਂ ਜਿਹੜੇ ਸਾਹਿਤਕਾਰ ਆ, ਆਪਣੇ ਆਪਣੇ ਵਿੱਤ ਮੁਤਾਬਕ, ਜਿੰਨਾ ਸਾਡਾ ਆਪਣਾ ਸਰਕਲ ਹੈ, ਜਿੰਨਾ ਕੁ ਆਪਣਾ ਇਲਾਕਾ ਹੈਗਾ, ਜਿੰਨਾ ਕੁ ਆਪਣਾ ਗੇੜ ਹੈਗਾ, ਵੀ ਅਸੀਂ ਨਿਆਣਿਆਂ ਨੂੰ, ਨੌਜਵਾਨਾਂ ਨੂੰ ਤੇ ਬੱਚਿਆਂ ਨੂੰ ਆਪਣੇ ਨਾਲ ਜੋੜਨ ਵਾਸਤੇ ਕੋਈ ਨਾ ਕੋਈ ਉੱਦਮ ਆ ਜਿਹੜੇ ਉਹ ਜ਼ਰੂਰ ਕਰੀਏ।
ਵਿਛੋੜੇ ਦਾ ਕਿਵੇਂ ਦੱਸਾਂ ਮੈਂ ਦਰਦ ਵਿਛੋੜੇ ਦਾ, ਗੁਰੂ ਪਰਿਵਾਰ ਵਿਛੋੜੇ ਦਾ ਕਿਵੇਂ ਦੱਸਾਂ ਮੈਂ ਦਰਦ ਵਿਛੋੜੇ ਦਾ। ਸੱਤ ਰਾਤਾਂ ਚੰਦਰੀਆਂ ਪੋਹ ਦੀਆਂ, ਸੱਤ ਰਾਤਾਂ ਚੰਦਰੀਆਂ ਪੋਹ ਦੀਆਂ, ਪਾਲਾ ਘੱਗਰ ਲੋਹੜੇ ਦਾ ਕਿਵੇਂ ਦੱਸਾਂ ਮੈਂ ਦਰਦ ਵਿਛੋੜੇ ਦਾ, ਔਖਾ ਦੱਸਣਾ ਦਰਦ ਵਿਛੋੜੇ ਦਾ।
ਕਿੰਜ ਮਨਾਈਏ ਸਾਵਣ ਅੜੀਏ, ਐਨੀ ਤਲਖ ਫਿਜ਼ਾ ਵਿੱਚ ਅੜੀਏ, ਕਿੰਜ ਮਨਾਈਏ ਸਾਵਣ ਅੜੀਏ। ਸੜੀਆਂ ਵੇਖ ਫਿਜ਼ਾਵਾਂ ਸਭੇ, ਸਾਵਣ ਕਿਵੇਂ ਮਨਾਈਏ ਜੀ ਸਮਝਾਈਏ। ਖੁਸ਼ਕ ਹਵਾਵਾਂ ਸਾੜਨ ਸੀਨਾ, ਕਿੱਦਾਂ ਪੀਂਘ ਚੜ੍ਹਾਈਏ ਬੰਨ੍ਹੀਏ ਦਾਈਏ।
ਇਹ ਪਿੱਪਲਾਂ ਤੋਂ ਤੁਸੀਂ ਆਸ ਨਾ ਰੱਖਿਓ ਸਾਵਣ ਦੀ, ਜੋ ਆਪ ਭਟਕਦੇ ਫਿਰਦੇ ਨੇ, ਜੋ ਆਪ ਭਟਕਦੇ ਫਿਰਦੇ ਨੇ, ਕੀ ਸਾਰ ਦੇਣਗੇ ਰਾਹਾਂ ਦੀ। ਕਈ ਪੂਰਨ ਪੁੱਤ ਪਰਦੇਸ ਗਏ, ਰੁਜ਼ਗਾਰ ਨਹੀਂ ਮਿਲਿਆ ਭਟਕ ਰਹੇ। ਕਈ ਪੂਰਨ ਪੁੱਤ ਪਰਦੇਸ ਗਏ, ਰੁਜ਼ਗਾਰ ਨਹੀਂ ਮਿਲਿਆ ਭਟਕ ਰਹੇ। ਕੀ ਦਰਦ ਕਹਾਣੀ ਦੱਸਾਂ ਮੈਂ ਉਹਨਾਂ ਇੱਛਰਾਂ ਵਰਗੀਆਂ ਮਾਵਾਂ ਦੀ, ਉਹਨਾਂ ਇੱਛਰਾਂ ਵਰਗੀਆਂ ਮਾਵਾਂ ਦੀ। ਹੋਰ ਵੀ ਤਿੱਥ ਤਿਉਹਾਰ ਬਥੇਰੇ, ਹੋਰ ਵੀ ਤਿੱਥ ਤਿਉਹਾਰ ਬਥੇਰੇ, ਖਬਰ ਕਿੰਨੇ ਲੱਗਣੇ ਗੇੜੇ। ਹੁਣ ਤੂੰ ਆਖੇ ਲੱਗ ਕੇ ਮੇਰੇ, ਉੱਠ ਛੇਤੀ ਤੁਰ ਚੱਲ ਨੀ, ਤੇਰੇ ਬਿਨ ਮੇਰਾ ਘਰਾਂ ਨਾ ਲੱਗਦਾ ਦਿਲ ਨੀ, ਤੇਰੇ ਬਿਨ ਮੇਰਾ ਜਮਾਂ ਨੀ ਲੱਗਦਾ ਦਿਲ ਨੀ, ਤੇਰੇ ਬਿਨ ਮੇਰਾ। ਗਾਜਰ ਵਰਗੀ ਨਾਰ ਵੇ ਢੋਲਾ, ਗਾਜਰ ਵਰਗੀ ਨਾਰ ਵੇ ਢੋਲਾ, ਮਿੰਨਤਾਂ ਕਰਾਂ ਹਜ਼ਾਰ ਵੇ ਢੋਲਾ, ਕਰ ਦੇ ਪਰ ਉਪਕਾਰ ਵੇ ਢੋਲਾ, ਲੱਗ ਜੂ ਤੇਰੀ ਜੜ ਵੇ, ਚੰਗਾ ਨੀ ਲੱਗਦਾ। ਹਿੱਕ ਦਾ ਜ਼ੋਰ ਨਾ ਕਰ ਵੇ, ਚੰਗਾ ਨੀ ਲੱਗਦਾ। ਤੇਰੇ ਗਮਾਂ ਵਿੱਚ ਡਿੱਗਦਾ ਢਹਿੰਦਾ, ਤੇਰੇ ਗਮਾਂ ਵਿੱਚ ਡਿੱਗਦਾ ਢਹਿੰਦਾ, ਜਦ ਤੇਰੀ ਫੋਟੋ ਮੂਹਰੇ ਬਹਿੰਦਾ, ਬਹੁਤ ਸਤਾਉਂਦਾ ਰਹਿੰਦਾ ਤੇਰੀ ਗੋਰੀ ਗੱਲ੍ਹ ਦਾ ਤਿਲ ਨੀ, ਕੱਲੇ ਦਾ ਮੇਰਾ ਘਰਾਂ ਨੀ ਲੱਗਦਾ ਦਿਲ ਨੀ, ਕੱਲੇ ਦਾ ਮੇਰਾ ਜਮਾਂ ਨੀ ਲੱਗਦਾ ਦਿਲ ਨੀ, ਤੇਰੇ ਬਿਨ ਮੇਰਾ। ਖੇਡਣ ਦੇ ਦਿਨ ਚਾਰ ਵੇ ਮਾਹੀਆ, ਖੇਡਣ ਦੇ ਦਿਨ ਚਾਰ ਵੇ ਮਾਹੀਆ, ਲੈਣ ਦੇ ਲੁੱਟ ਬਹਾਰ ਵੇ ਮਾਹੀਆ, ਭਲੀ ਕਰੂ ਕਰਤਾਰ ਵੇ ਮਾਹੀਆ, ਦਊ ਝੋਲੀਆਂ ਭਰ ਵੇ, ਕੱਲੇ ਚੰਗਾ ਨੀ ਲੱਗਦਾ, ਹਿੱਕ ਦਾ ਜ਼ੋਰ ਨਾ ਕਰ ਵੇ, ਚੰਗਾ ਨੀ ਲੱਗਦਾ। ਲਾਸਟ ਲਾਈਨ ਹੈ ਜੀ। ਜੇ ਤੂੰ ਦਿਲ ਦੇ ਨਾਲ ਨਹੀਂ ਜਾਣਾ,
ਜੇ ਤੂੰ ਗਿੱਲ ਦੇ ਨਾਲ ਨਹੀਂ ਜਾਣਾ, ਮਿੱਠਾ ਕਰਕੇ ਮੰਨ ਲਈਂ ਭਾਣਾ, ਛੱਡ ਕੇ ਸਭ ਪੀਣਾ ਤੇ ਖਾਣਾ, ਮਰ ਜੂ ਤੇਰਾ ਗਿੱਲ ਨੀ, ਤੇਰੇ ਬਿਨ ਮੇਰਾ ਘਰਾਂ ਨਹੀਂ ਲੱਗਦਾ ਦਿਲ ਨੀ, ਤੇਰੇ ਬਿਨ ਮੇਰਾ ਜਮਾਂ ਨਹੀਂ ਲੱਗਦਾ ਦਿਲ ਨੀ, ਤੇਰੇ ਬਿਨ ਮੇਰਾ। ਇੱਕ ਮੇਰਾ ਹੋਰ ਗੀਤ।